ਦੋਸਤੋ, H B one visa ਦੀ ਐਲੀਜੀਬਿਲਟੀ ਰਿਕੁਆਇਰਮੈਂਟ ਹੈਗੀ ਕਿ ਜਿਹੜੀ ਵੀ ਨਰਸਿੰਗ ਪੋਜੀਸ਼ਨ ਹੈ, ਉਹ ਸਪੈਸ਼ਲਿਟੀ ਆਕੂਪੇਸ਼ਨ ਹੋਵੇ, ਤੇ ਜੇ ਅਗਰ ਸਪੈਸ਼ਲਿਟੀ ਆਕੂਪੇਸ਼ਨ ਨਹੀਂ ਹੈ ਤਾਂ ਫਿਰ H B one visa ਉਸ ਨਰਸ ਦਾ ਫੋਰਨ ਕੰਟਰੀ ਦੇ ਐਨਕਲੈਕਸ ਕਲੀਅਰ ਕਰਨ ਤੇ ਵੀ ਨਹੀਂ ਲੱਗ ਸਕਦਾ। ਦੂਸਰੀ ਗੱਲ, ਅਗਰ H B one visa ਵਾਸਤੇ ਲੜਕੀ ਐਲੀਜੀਬਲ ਵੀ ਹੈਗੀ ਤਾਂ ਸਪਾਂਸਰ ਅਠਾਸੀ ਲੱਖ ਭਰੇ। ਕਿਹੜਾ ਸਪਾਂਸਰ ਨਰਸ ਨੂੰ ਜਾਂ ਕੇਅਰ ਟੇਕਰ ਨੂੰ ਜਾਂ ਡਾਕਟਰ ਨੂੰ ਬੁਲਾਏਗਾ ਉੱਥੇ? ਉਹ ਵੀ ਕੋਟਾ ਸਿਸਟਮ ਹੈ, ਪਚਾਸੀ ਹਜ਼ਾਰ ਪਚਾਸੀ ਹਜ਼ਾਰ H B one visa ਤੇ ਬੁਲਾਏ ਜਾ ਸਕਦੇ ਹੈ, ਚਾਹੇ ਨਰਸ ਹੈ, ਚਾਹੇ ਡਾਕਟਰ ਹੈ, ਚਾਹੇ ਸਾਫਟਵੇਅਰ ਇੰਜੀਨੀਅਰ, ਜਿਹਦੇ ਸਤੱਤਰ ਪਰਸੈਂਟ ਕੋਟਾ ਇੰਡੀਆ ਦਾ। ਤਾਂ ਭਰਮ ਟੁੱਟਣਗੇ ਨਰਸਿੰਗ ਕਾਲਜ ਦੇ, ਭਰਮ ਟੁੱਟਣਗੇ U S A ਵਾਸਤੇ ਲੋਕਾਂ ਦੇ, ਭਰਮ ਟੁੱਟਣਗੇ ਉਹਨਾਂ ਲੋਕਾਂ ਦੇ ਜਿਹੜੇ ਕਿ ਵਿੱਚ ਵਿਚੋਲੀਏ ਹੈਗੇ, ਭਰਮ ਟੁੱਟਣਗੇ ਐਨਕਲੈਕਸ ਆਰਐਨ ਦੇ ਟੈਸਟ ਦਵਾਉਣ ਵਾਲੇ U S A ਵਾਸਤੇ ਕਿ ਆਓ ਦੇਖੋ, ਗ੍ਰੀਨਰੀ ਹੈ ਇੱਥੇ, ਤੇ ਗ੍ਰੀਨਰੀ ਅਠਾਸੀ ਲੱਖ ਦੇ ਨਾਲ ਰੁਕੇਗੀ। ਦੂਸਰੀ ਗੱਲ, H B one visa ਦੇ ਵਿੱਚ ਨਰਸਾਂ ਵਾਸਤੇ ਇੱਕ ਬੜੀ ਜ਼ਰੂਰੀ ਚੀਜ਼ ਹੈਗੀ ਕਿ ਉਹ ਬੈਚਲਰ ਡਿਗਰੀ ਹੋਣ ਅਤੇ ਕਿ ਕਦੀ ਕਦੀ ਮਾਸਟਰ ਜਾਂ P H D degree ਹੋਣ, ਨਰਸ ਮੈਨੇਜਰ ਦਾ ਆਕੂਪੇਸ਼ਨ ਹੋਏ, ਨਰਸ ਪ੍ਰੈਕਟੀਸ਼ਨਰ ਹੋਣ, ਸਰਟੀਫਾਈਡ ਰਜਿਸਟਰਡ ਨਰਸ ਐਨਐਸ ਐਨੈਸਥੀਸੀਆ ਦੇ ਨਾਲ ਲੱਗੇ ਹੋਣ, C R N A ਤੇ ਸਰਟੀਫਾਈਡ ਨਰਸ ਮਿਡਵਾਈਫਰੀ ਜਾਂ ਕਲੀਨਿਕਲ ਨਰਸ ਸਪੈਸ਼ਲਿਸਟ ਜਾਂ ਨਰਸ ਐਜੂਕੇਟਰ ਪੋਜੀਸ਼ਨ ਵਿੱਚ ਹੋਣ ਤੇ ਜਿਵੇਂ ਕਿ ਨਰਸਿੰਗ ਇਨਫੋਰਮੈਟਿਕ ਪੋਜੀਸ਼ਨਸ, ਤਾਂ ਉਹ H B one work ਵੀਜ਼ੇ ਵਾਸਤੇ ਐਲੀਜੀਬਲ ਹੈਗੇ, ਪ੍ਰੋਵਾਈਡਡ ਅਠਾਸੀ ਲੱਖ ਸਪਾਂਸਰ ਵਾਲਾ ਵੀਜ਼ਾ ਫੀਸ ਭਰੇ। ਕਿਹੜਾ ਹੈਗਾ ਬੰਦਾ ਜਿਹੜਾ ਅਠਾਸੀ ਲੱਖ ਭਰ ਦੇਗਾ, ਉਹ ਵੀ ਸਾਡੀ ਨਰਸਾਂ ਵਾਸਤੇ? ਤੇ ਇਹ ਕਹਿਣਾ ਕਿ G N M ਦਾ ਅਮਰੀਕਾ ਵਿੱਚ ਤੇ A N M ਦਾ ਤੇ B S C nursing ਦਾ ਬੜਾ ਸਕੋਪ ਹੈ, ਉਹ ਤੁਹਾਡੇ ਸਾਹਮਣੇ ਹੀ ਮੈਂ ਪੇਸ਼ ਕਰ ਦਿੱਤਾ ਹੈਗਾ। ਇੱਕ ਐਕਟੀਵੇਸ਼ਨ ਐਨਰਜੀ ਹੁੰਦੀ ਹੈ ਕੈਮਿਸਟਰੀ ਵਿੱਚ, ਉਹਨੂੰ ਪਾਰ ਕਰਕੇ ਕੈਮੀਕਲ ਰਿਐਕਸ਼ਨ ਹੁੰਦਾ। ਇਹ ਬੜਾ ਵੱਡਾ ਮੌਂਕੀ ਡੋਂਕੀ ਸਾਡੇ ਸਾਹਮਣੇ ਪੈਦਾ ਹੋ ਗਿਆ ਹੈਗਾ, ਬੈਰੀਅਰ ਐਕਟੀਵੇਸ਼ਨ, ਜਿਹਦੇ ਨਾਲ ਕਿ ਸਾਡੇ ਭਰਮ ਟੁੱਟ ਜਾਣਗੇ, ਆਪਣਾ ਦੇਸ਼ ਹੀ ਚੰਗਾ ਲੱਗੇਗਾ, ਜਾਂ ਫਿਰ ਕੇਅਰ ਗਿਵਰ ਦੇ ਬੇਸ ਤੇ ਨਰਸ ਕੇਅਰ ਗਿਵਰ ਕੋਰਸ ਕਰੇ ਸਾਡੇ ਤੋਂ, ਐਕਸਪੀਰੀਅੰਸ ਸੰਬੰਧਿਤ ਲਏ ਇਵੈਂਚੁਅਲ, ਤੇ ਕੈਨੇਡਾ ਨੂੰ ਮੂਵ ਕਰੇ ਵਿਦ ਫੈਮਿਲੀ ਪੀਆਰ, U S A ਦੇ ਚੱਕਰ ਨੂੰ ਭੁੱਲ ਜੇ, ਕਿਉਂਕਿ ਉਹਨੂੰ ਇਹ ਚੀਜ਼ ਜਦੋਂ ਪਤਾ ਲੱਗੇਗੀ ਤਾਂ ਮੁੱਦਤਾਂ ਹੋ ਚੁੱਕੀਆਂ ਹੋਣਗੀਆਂ, ਪੋਰਟਲ ਬੰਦ ਹੋ ਚੁੱਕੇ ਹੋਣਗੇ। ਯਾਦ ਰੱਖੋ, Baba Deep Singh IndoAmerican Institute ਇਵੇਂ ਹੀ ਤੁਹਾਡੀ ਸੇਵਾਵਾਂ ਦਿੰਦਾ ਰਹੇਗਾ। ਚਿਲ ਡੀ ਮਾਰਟ ਦੇ ਨੇੜੇ, ਸਰਹਿੰਦ ਰੋਡ, ਕਮਲ ਕਲੋਨੀ, ਗਲੀ ਨੰਬਰ ਚਾਰ, ਪਟਿਆਲਾ। W W W dot paramedicalindia dot com, WhatsApp nine eight seven two four six eight five four zero। ਧੰਨਵਾਦ।